ਨਮਸਕਾਰ, ਮੈਂ ਹਾਂ ਮਨਦੀਪ ਰਜੌਰਾ, ਤੁਸੀਂ ਦੇਖ ਰਹੇ ਹੋ ਚੈਨਲ Sabh Rang। ਕੱਲ ਯਾਨੀ ਕਿ ਸੱਤ ਜੂਨ ਨੂੰ ਅਸੀਂ ਮਨਾ ਰਹੇ ਹਾਂ ਈਦ ਉਲ ਅਜ਼ਹਾ। ਈਦ ਉਲ ਅਜ਼ਹਾ ਦਾ ਕੀ ਇਸ ਦਾ ਧਾਰਮਿਕ ਮਹੱਤਵ ਹੈ, ਸਮਾਜਿਕ ਮਹੱਤਵ ਅਤੇ ਇਸ ਦੇ ਆਰਥਿਕ ਮਹੱਤਵ ਦੀ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਮੌਲਾਨਾ ਰਮਜ਼ਾਨ ਨਈਮੀ ਅਸ਼ਰਫੀ, ਜਿਹੜੇ ਕਿ ਆਲ ਇੰਡੀਆ ਉਲਾਮਾ ਮਸ਼ਾਇਕ ਬੋਰਡ ਦੇ ਪ੍ਰੈਜ਼ੀਡੈਂਟ ਵੀ ਨੇ ਅਤੇ ਸਾਡੇ ਇਲਾਕੇ ਦੇ ਵਿੱਚ ਖਾਸ ਰੁਤਬਾ ਰੱਖਦੇ ਨੇ, ਕਿਉਂਕਿ ਗੰਗਾ ਜਮਨੀ ਤਹਿਜ਼ੀਬ ਦੀ ਇਹ ਹਮੇਸ਼ਾ ਗੱਲ ਕਰਦੇ ਨੇ। ਕਿਸੇ ਇੱਕ ਧਰਮ ਦੇ ਅਸੀਂ ਇਹਨਾਂ ਨੂੰ ਨਹੀਂ ਕਹਿ ਸਕਦੇ। ਸੋ ਅਸੀਂ ਇਹਨਾਂ ਦੇ ਨਾਲ ਜੁੜ ਕੇ ਅੱਜ ਈਦ ਉਲ ਅਜ਼ਹਾ ਦੀ ਖਾਸ ਤੌਰ ਤੇ ਗੱਲ ਕਰਾਂਗੇ। ਤੁਹਾਡਾ ਮੌਲਾਨਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਸਾਡੀ ਇਸ ਵੀਡੀਓ 'ਚ।
ਜੀ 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 ਮਿਹਰਬਾਨੀ।
ਈਦ ਉਲ ਅਜ਼ਹਾ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਅਸੀਂ ਇਸ ਦੇ ਇਤਿਹਾਸ ਵੱਲ ਝਾਤ ਮਾਰਨਾ ਚਾਹਾਂਗੇ। ਕੀ ਇਤਿਹਾਸ ਹੈ ਇਸ ਈਦ ਦਾ ਜੀ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਰਮਜ਼ਾਨ ਨਈਮੀ ਅਸ਼ਰਫੀ, ਇਮਾਮ ਜਾਮਾ ਮਸਜਿਦ ਬਠਿੰਡਾ ਅਤੇ ਸਦਰ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪੰਜਾਬ। ਦੇਖੀਏ, ਇਸਲਾਮ ਧਰਮ ਦੇ ਅੰਦਰ ਜਿਹੜੇ ਵੱਡੇ ਤਿਉਹਾਰ ਹੈ ਉਹਨਾਂ ਵਿੱਚ ਤਿੰਨ ਹਨ: ਈਦ ਉਲ ਫਿਤਰ, ਈਦ ਉਲ ਅਜ਼ਹਾ ਅਤੇ ਈਦ ਮਿਲਾਦੁਨ ਨਬੀ। ਦੇਖੀਏ, ਈਦ ਉਲ ਫਿਤਰ ਇੱਕ ਮਹੀਨਾ ਰੋਜ਼ਾ ਰੱਖਣ ਤੋਂ ਬਾਅਦ ਮਨਾਈ ਜਾਂਦੀ ਹੈ ਤੇ ਈਦ ਮਿਲਾਦੁਨ ਨਬੀ ਯਾਨੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਪੈਦਾਇਸ਼, ਯਾਨੀ ਉਹਨਾਂ ਦਾ ਜਨਮ ਜਿਹੜਾ ਹੋਇਆ ਹੈ, ਉਹਨੂੰ ਈਦ ਮਿਲਾਦੁਨ ਨਬੀ ਕਿਹਾ ਜਾਂਦਾ ਹੈ। ਲੇਕਿਨ ਆਪਾਂ ਗੱਲ ਕਰਾਂਗੇ ਅੱਜ ਈਦ ਉਲ ਅਜ਼ਹਾ ਦੇ ਬਾਰੇ 'ਚ। ਅਜ਼ਹਾ ਨੂੰ ਕੁਰਬਾਨੀ ਵੀ ਕਿਹਾ ਜਾਂਦਾ ਹੈ, ਜਿਹਨੂੰ ਆਪਾਂ ਪੰਜਾਬੀ ਦੇ ਅੰਦਰ ਬਕਰਾ ਈਦ ਕਹਿੰਦੇ ਹਾਂ ਜਾਂ ਕੁਰਬਾਨੀ ਦਾ ਕੁਰਬਾਨੀ ਵਾਲੀ ਈਦ ਕਹਿੰਦੇ ਹਾਂ।
ਹੂੰ ਜੀ।
ਦੇਖੋ, ਇਹਦਾ ਅਗਰ ਆਪਾਂ ਪਸ ਮੰਜ਼ਰ 'ਚ ਜਾਈਏ, ਬੈਕਗਰਾਉਂਡ 'ਚ ਜਾਈਏ ਇਤਿਹਾਸ, ਕਿਉਂਕਿ ਰੱਬ ਤਬਾਰਕ ਵ ਤਾਲਾ ਕਈ ਵਾਰੀ ਆਪਣੇ ਬੰਦਿਆਂ ਦਾ ਇਮਤਿਹਾਨ ਲੈਂਦਾ ਹੈ, ਠੋਕ ਵਜਾ ਕੇ ਦੇਖਦਾ ਹੈ ਕਿ ਵੀ ਕਿੰਨਾ ਕੁ ਸੱਚਾ ਹੈ, ਕਿੰਨਾ ਕੁ ਮੇਰੇ ਰਸਤੇ 'ਚ ਇਹ ਚੱਲਣ ਵਾਲਾ ਹੈ।
ਹੂੰ ਬਿਲਕੁਲ ਜੀ। ਹੂੰ
ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਦਾ ਇਮਤਿਹਾਨ ਲਿਆ ਗਿਆ ਹਰ ਇਤਬਾਰ ਨਾਲ, ਤਨ ਮਨ ਧਨ ਹਰ ਇਤਬਾਰ ਨਾਲ ਲਿਆ ਗਿਆ।
ਜੀ। ਹੂੰ ਜੀ।
ਸਭ ਤੋਂ ਪਹਿਲਾਂ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਦੇ ਤਨ ਦਾ, ਯਾਨੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਆਪਦੀ ਜ਼ਾਤ ਦਾ, ਆਪਣੇ ਸਰੀਰ ਦਾ ਇਮਤਿਹਾਨ ਲਿਆ ਗਿਆ।
ਹੂੰ ਹੂੰ
ਇੱਕ ਬਾਦਸ਼ਾਹ ਹੋਇਆ ਹੈ, ਬਾਬਿਲ ਇੱਕ ਜਗ੍ਹਾ ਹੈ ਉਹਦੇ ਅੰਦਰ, ਜਿਹਦਾ ਨਾਂ ਨਮਰੂਦ ਆਉਂਦਾ ਹੈ, ਨਮਰੂਦ।
ਜੀ।
ਉਹ ਬਾਦਸ਼ਾਹ ਨਮਰੂਦ ਨੇ ਕੀ ਕਰਿਆ ਕਿ ਜਦੋਂ ਉਹਨੂੰ ਬਾਦਸ਼ਾਹਤ ਮਿਲ ਗਈ, ਤਾਕਤ ਮਿਲ ਗਈ,
ਹੂੰ
ਕਿੱਥੇ ਤਾਂ ਇਹ ਚਾਹੀਦਾ ਸੀ ਕਿ ਜਿਹੜੇ ਰੱਬ ਨੇ ਤਾਕਤ ਦਿੱਤੀ ਹੈ, ਹਕੂਮਤ ਦਿੱਤੀ ਹੈ, ਬਾਦਸ਼ਾਹਤ ਦਿੱਤੀ ਹੈ, ਉਹਦਾ ਆਗਿਆਕਾਰ ਬਣਨਾ ਚਾਹੀਦਾ ਸੀ, ਲੇਕਿਨ ਉਹ ਭੁੱਲ ਗਿਆ ਤੇ ਆਪਣੇ ਆਪ ਨੂੰ ਕਹਿਣ ਲੱਗਿਆ, ਅਨਾ ਰੱਬੁਕੁਮੁਲ ਆਲਾ, ਮੈਂ ਹੀ ਤੁਹਾਡਾ ਰੱਬ ਹਾਂ, ਮੈਂ ਹੀ ਤੁਹਾਡਾ ਰੱਬ ਹਾਂ।
ਜੀ ਜੀ। ਹੂੰ ਹੂੰ
ਤੇ ਲੋਕਾਂ ਨੂੰ ਕਹਿਣ ਲੱਗਿਆ ਵੀ ਮੈਨੂੰ ਮੱਥਾ ਟੇਕੋ, ਮੇਰੀ ਇਬਾਦਤ ਕਰੋ। ਤੇ ਜਿਹੜਾ ਉਹਦੀ ਕੋਈ ਇਬਾਦਤ ਕਰ ਲੈਂਦਾ ਸੀ, ਉਹਨੂੰ ਮੱਥਾ ਟੇਕ ਲੈਂਦਾ ਸੀ।
ਜੀ। ਹੂੰ
ਉਹਨਾਂ ਦੀ ਜਾਨ ਬਖਸ਼ੀ ਹੋ ਜਾਂਦੀ ਸੀ। ਲੇਕਿਨ ਜਿਹੜਾ ਉਹਨੂੰ ਮੱਥਾ ਨਹੀਂ ਟੇਕਦਾ ਸੀ ਕਿ ਵੀ ਤੂੰ ਤਾਂ ਸਾਡੇ ਵਰਗਾ ਇਨਸਾਨ ਹੈ, ਠੀਕ ਹੈ ਬਾਦਸ਼ਾਹ ਹੈ, ਲੇਕਿਨ ਤੈਨੂੰ ਅਸੀਂ ਮੱਥਾ ਨਹੀਂ ਟੇਕਣਾ, ਤੇਰੀ ਇਬਾਦਤ ਨਹੀਂ ਕਰਨੀ, ਬੰਦਗੀ ਸਿਰਫ ਰੱਬ ਦੀ ਹੈ, ਉਹਦੀ ਇਬਾਦਤ ਕਰਨੀ ਹੈ। ਇਹ ਗੱਲ ਜਦੋਂ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਤੱਕ ਪਹੁੰਚੀ ਤਾਂ ਆਪ ਨੇ ਇਨਕਾਰ ਕਰਤਾ।
ਹੂੰ
ਜਦੋਂ ਇਨਕਾਰ ਕਰਤਾ, ਨਮਰੂਦ ਭੜਕ ਗਿਆ। ਉਹਨੇ ਹਜ਼ਰਤ ਇਬਰਾਹੀਮ ਨੂੰ ਗ੍ਰਿਫਤਾਰ ਕਰਵਾਇਆ, ਪੈਰਾਂ 'ਚ ਬੇੜੀਆਂ, ਹੱਥਾਂ 'ਚ ਹੱਥਕੜੀਆਂ, ਗਲ 'ਚ ਤੌਕ ਪਵਾ ਕੇ ਜੇਲ੍ਹ ਖਾਨੇ 'ਚ ਸਿੱਟਤਾ।
ਜੀ ਹੂੰ
ਸਿੱਟਣ ਤੋਂ ਬਾਅਦ ਆਪਣੇ ਵਜ਼ੀਰਾਂ ਨੂੰ ਸੱਦਿਆ ਵੀ ਇਹਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਦੂਜਾ ਕੋਈ ਸਰ ਨਾ ਉਠਾ ਸਕੇ ਮੇਰੇ ਖਿਲਾਫ 'ਚ।
ਹੂੰ
ਤਾਂ ਤਜਵੀਜ਼ਾਂ ਪੇਸ਼ ਹੋਈਆਂ। ਕਿਸੇ ਨੇ ਕਿਹਾ ਕਿ ਮੁਲਕ ਤੋਂ ਭਜਾ ਦਿਓ, ਕਿਸੇ ਨੇ ਕਿਹਾ ਕਿ ਇਹਨਾਂ ਨੂੰ ਹਮੇਸ਼ਾ ਜੇਲ੍ਹ 'ਚ ਸੜਨ ਦਿਓ, ਕਿਸੇ ਨੇ ਕਿਹਾ ਫਾਂਸੀ ਦੇ ਦਿਓ, ਲੇਕਿਨ ਇੱਕ ਨੇ ਕਿਹਾ ਨਹੀਂ, ਆਪਾਂ ਇਹਨੂੰ ਅੱਗ 'ਚ ਸਾੜਦੇ ਹਾਂ ਜਿਉਂਦਾ, ਕਿਉਂਕਿ ਇਹ ਬਹੁਤ ਵੱਡੀ ਸਜ਼ਾ ਹੈ।
ਹੂੰ
ਜਦੋਂ ਇਹ ਚੀਖ ਪੁਕਾਰ ਕਰਨਗੇ, ਰੋਣਗੇ, ਕਰਲਾਉਣਗੇ, ਤਾਂ ਲੋਕ ਜਿਹੜੇ ਹੈ ਦੂਰ ਦੂਰ ਤੱਕ ਕੰਬਣ ਲੱਗ ਜਾਣਗੇ, ਆਪਣੇ ਖਿਲਾਫ ਕਿਸੇ ਨੇ ਆਵਾਜ਼ ਨਹੀਂ ਉਠਾਉਣੀ।
ਹੂੰ ਜੀ। ਹੂੰ
ਇਹ ਇਤਿਹਾਸ ਵੀ ਰਿਹਾ ਹੈ ਕਿ ਜਿਹੜਾ ਘਮੰਡ 'ਚ ਆ ਜਾਂਦਾ ਹੈ, ਜਦੋਂ ਕਿਸੇ ਸੱਚਾਈ ਦਾ ਮੁਕਾਬਲਾ ਨਹੀਂ ਕਰ ਸਕਦਾ, ਤਾਂ ਫੇਰ ਕੀ ਕਰਦਾ?
ਹੂੰ
ਉਹ ਸੱਚਾਈ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਇਹੀ ਨਮਰੂਦ ਨੇ ਕੀਤਾ।
ਹੂੰ ਜੀ।
ਜਦੋਂ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਵਾਸਤੇ ਅੱਗ ਜਗਾਈ ਗਈ, ਤਾਰੀਖ 'ਚ ਆਇਆ ਤੀਹ ਗਜ਼ ਲੰਬੀ ਤੇ ਵੀਹ ਗਜ਼ ਚੌੜੀ ਇੱਕ ਚਾਰ ਦੀਵਾਰੀ ਖੜੀ ਕੀਤੀ ਗਈ, ਉਹਦੇ 'ਚ ਲੱਕੜਾਂ ਜਮ੍ਹਾਂ ਕਰਤੀਆਂ, ਉਹਦੇ 'ਚ ਅੱਗ ਜਗਾ ਦਿੱਤੀ ਗਈ।
ਹੂੰ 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 ਹੂੰ
ਬੜੀ ਭਿਆਨਕ ਅੱਗ ਸੀ। ਹਜ਼ਰਤ ਇਬਰਾਹੀਮ ਨੂੰ ਗ੍ਰਿਫਤਾਰ ਕਰਕੇ ਉਹਦੇ ਸਾਹਮਣੇ ਲਿਆਇਆ ਗਿਆ। ਫਿਰ ਨਮਰੂਦ ਨੇ ਇੱਕ ਵਾਰੀ ਕਿਹਾ ਕਿ ਇਬਰਾਹੀਮ ਦੇਖ ਲੈ, ਜਾਂ ਤਾਂ ਤੂੰ ਅੱਗ 'ਚ ਸੜਨਾ ਮਨਜ਼ੂਰ ਕਰਦਾ ਹੈ ਜਾਂ ਫਿਰ ਤੂੰ ਮੈਨੂੰ ਮੱਥਾ ਟੇਕ ਦੇ, ਮੈਨੂੰ ਰੱਬ ਮੰਨ ਲੈ, ਤੇ ਮੈਂ ਤੈਨੂੰ ਬੜੀਆਂ ਬੜੀਆਂ ਨੇਮਤਾਂ ਦੇਊਂਗਾ, ਜਿਹੜੀ ਤੂੰ ਚੀਜ਼ ਕਹੇਂਗਾ ਉਹ ਤੈਨੂੰ, ਜਿਹੜਾ ਤੂੰ ਅਹੁਦਾ ਕਹੇਂਗਾ ਅਹੁਦਾ ਦੇ ਦਿਆਂਗੇ।
ਹੂੰ ਜੀ। ਹੂੰ
ਲੇਕਿਨ ਹਜ਼ਰਤ ਇਬਰਾਹੀਮ ਟਸ ਤੋਂ ਮਸ ਨਹੀਂ ਹੋਏ ਕਿ ਮੈਂ ਅੱਗ 'ਚ ਜਾ ਸਕਦਾ, ਲੇਕਿਨ ਮੈਂ ਤੈਨੂੰ ਮੱਥਾ ਨਹੀਂ ਟੇਕਣਾ।
ਹੂੰ ਜੀ।
ਤਾਂ ਨਮਰੂਦ ਨੇ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਨੂੰ ਅੱਗ 'ਚ ਸੁੱਟਿਆ।
ਜੀ।
ਲੇਕਿਨ ਕਹਿੰਦੇ ਆ, ਫਾਨੂਸ बनकर जिसकी हिफाजत हवा करे, वो शमा क्या बुझे जिसको रोशन खुदा करे।
ਹੂੰ ਵਾਹ ਜੀ, ਬਹੁਤ ਅੱਛੀ ਗੱਲ ਗੱਲ ਯਾਦ ਆ ਗਈ। ਭਗਤ ਪ੍ਰਹਲਾਦ ਨਾਲ ਵੀ ਉਸ ਦਾ ਪਿਤਾ ਹਰਨਾਕਸ਼ ਜਦੋਂ ਇਸ ਤਰ੍ਹਾਂ ਕਰਦਾ ਹੈ, ਇਹੀ ਗੱਲਾਂ ਜਿਹੜੀਆਂ ਇਧਰਲੇ ਪਾਸੇ ਇਸ ਇਤਿਹਾਸ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ ਜੀ।
ਫਿਰ ਇੱਧਰ ਹਜ਼ਰਤ ਇਬਰਾਹੀਮ ਨੂੰ ਅੱਗ 'ਚ ਸਿੱਟਣ ਦੀ ਤਿਆਰੀ, ਉਧਰ ਰੱਬ ਦਾ ਹੁਕਮ ਅੱਗ ਨੂੰ ਹੁੰਦਾ ਹੈ, ਕਿਉਂਕਿ ਸਾਰੀ ਜਿਹੜੀ ਮਖਲੂਕ ਹੈ ਉਹ ਰੱਬ ਦੀ ਪੈਦਾ ਕੀਤੀ ਹੈ, ਅੱਗ ਵੀ ਰੱਬ ਨੇ ਬਣਾਈ ਹੋਈ ਹੈ।
ਹੂੰ ਜੀ ਜੀ।
ਰੱਬ ਨੇ ਕੁਰਾਨ ਸ਼ਰੀਫ 'ਚ ਜ਼ਿਕਰ ਆਇਆ, ਕੁਲ ਯਾ ਨਾਰੂ ਕੂਨੀ ਬਰਦਮ ਵਸਲਾਮਨ ਅਲਾ ਇਬਰਾਹੀਮ, ਕਿ ਮੇਰਾ ਇਬਰਾਹੀਮ ਅੱਗ ਤੇਰੇ ਅੰਦਰ ਆ ਰਿਹਾ ਹੈ, ਖਬਰਦਾਰ ਇਹਨੂੰ ਸਾੜੀ ਨਾ, ਬਲਕਿ ਇਹਦੇ ਵਾਸਤੇ ਠੰਡੀ ਤੇ ਸਲਾਮਤੀ ਵਾਲੀ ਬਣ ਜਾ।
ਹੂੰ ਹੂੰ ਜੀ।
ਉਹ ਸਾਰੀ ਜਿਹੜੀਆਂ ਲੱਕੜੀਆਂ ਸੜ ਰਹੀਆਂ ਸਨ ਅਚਾਨਕ ਬੁਝ ਗਈਆਂ, ਉਹ ਹਰੀਆਂ ਹੋ ਗਈਆਂ, ਉਹਨਾਂ 'ਚ ਟਹਿਣੀਆਂ ਨਿਕਲ ਆਈਆਂ, ਉਹਨਾਂ 'ਚ ਫੁੱਲ ਖਿੜ ਗਏ।
ਹੂੰ ਹੂੰ
ਤੇ ਸਵਰਗ ਦੇ ਵਿੱਚੋਂ ਇੱਕ ਤਖਤ ਆਇਆ, ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੂੰ ਉੱਥੇ ਬਿਠਾਇਆ। ਉਹਦੇ ਵਾਸਤੇ ਹੂਰੋ ਗਿਲਮਾਨ ਆਏ, ਜਿਹੜਾ ਪੱਖਾ ਚੱਲਣ ਲੱਗ ਗਏ।
ਹੂੰ
ਨਮਰੂਦ ਨੇ ਵੇਖਿਆ ਵੀ ਮੈਂ ਕਾਮਯਾਬ ਨਹੀਂ ਹੋਇਆ, ਇੱਥੋਂ ਤੱਕ ਕਿ ਉਹਨਾਂ ਦੀ ਜਿਹੜੀ ਬੇਟੀ ਸੀ ਰੁਗਫਾ ਨਮਰੂਦ ਦੀ, ਉਹ ਵੀ ਹਜ਼ਰਤ ਇਬਰਾਹੀਮ ਨੂੰ ਮੰਨਣ ਵਾਸਤੇ ਮਜਬੂਰ ਹੋ ਗਈ, ਉਹ ਮੰਨਣ ਲੱਗ ਗਈ। ਹਜ਼ਰਤ ਇਬਰਾਹੀਮ ਨੇ ਜਦੋਂ ਵੇਖਿਆ ਕਿ ਵੀ ਇਹ ਨਮਰੂਦ ਜਿਹੜਾ ਹੈ, ਇਹ ਹਟਦਾ ਨਹੀਂ ਆਪਦੀ ਐਸ ਘਮੰਡ ਤੋਂ, ਆਪਾਂ ਇਹਨਾਂ ਦਾ ਇਲਾਕਾ ਹੀ ਛੱਡ ਦਈਏ।
ਜੀ।
ਉੱਥੋਂ ਬਾਬਲ ਨੂੰ, ਆਪਣਾ ਵਤਨ ਨੂੰ ਤਰਕ ਕਰਕੇ ਰੱਬ ਦੀ ਰਜ਼ਾ ਵਾਸਤੇ ਰਵਾਨਾ ਹੋ ਗਏ। ਇੱਥੋਂ ਤੱਕ ਕਿ ਮੁਲਕ ਸ਼ਾਮ ਚ ਆ ਜਾਂਦੇ ਹੈ, ਮੁਲਕ ਸ਼ਾਮ ਚੋਂ ਅਰਬ ਚ ਆਉਂਦੇ ਹੈ। ਅਰਬ ਦੇ ਅੰਦਰ ਆ ਕੇ ਰੱਬ ਨੇ ਦੂਸਰੀ ਬੀਵੀ ਚੋਂ, ਹਜ਼ਰਤ ਹਾਜਰਾ ਚੋਂ ਇੱਕ ਬੇਟਾ ਇਸਮਾਈਲ ਦਿੱਤਾ। ਇਸਮਾਈਲ ਜਦੋਂ ਹੌਲੀ ਹੌਲੀ ਕੁਝ ਵੱਡਾ ਹੋਇਆ, ਫਿਰ ਅੱਲਾ ਦਾ ਹੁਕਮ ਹੁੰਦਾ, ਰੱਬ ਦਾ ਹੁਕਮ ਹੁੰਦਾ ਹੈ, ਐ ਇਬਰਾਹੀਮ, ਹਜ਼ਰਤ ਹਾਜਰਾ ਨੂੰ ਤੇ ਆਪਣੇ ਬੇਟੇ ਇਸਮਾਈਲ ਨੂੰ ਇੱਥੋਂ ਘਰੋਂ ਦੂਰ ਛੱਡ ਕੇ ਆ।
ਜੀ।
ਜਿੱਥੇ ਹੁਣ ਮੱਕਾ ਸ਼ਰੀਫ ਹੈ, ਖਾਨਾ ਕਾਬਾ ਸ਼ਰੀਫ ਜਿਹੜਾ ਬਣਾ, ਜਿੱਥੇ ਲੋਕ ਹਜ ਕਰਨ ਜਾਂਦੇ ਹੈ। ਹਜ਼ਰਤ ਇਬਰਾਹੀਮ ਉੱਥੇ ਛੱਡ ਕੇ ਆ ਗਏ, ਕੁਝ ਖਜੂਰਾਂ ਦੇ ਕੇ ਆ ਗਏ ਵੀ ਜਦੋਂ ਭੁੱਖ ਲੱਗੇ ਖਾ ਲਿਓ। ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਜਦੋਂ ਆਉਣ ਲੱਗੇ ਤਾਂ ਉਹਨਾਂ ਦੀ ਬੀਵੀ ਹਜ਼ਰਤ ਹਾਜਰਾ ਪੁੱਛਦੀ ਹੈ, ਇਬਰਾਹੀਮ, ਇੱਥੇ ਸਾਨੂੰ ਮਾਂ ਬੇਟੇ ਨੂੰ ਇਕੱਲੇ ਨੂੰ ਤੁਸੀਂ ਛੱਡ ਕੇ ਜਾ ਰਹੇ ਹੋ, ਨਾ ਇੱਥੇ ਕੋਈ ਇਨਸਾਨ ਹੈ, ਨਾ ਇਨਸਾਨੀ ਆਬਾਦੀ ਹੈ, ਨਾ ਇੱਥੇ ਕੋਈ ਦਰਖਤ ਹੈ, ਨਾ ਕੋਈ ਪੇੜ ਹੈ, ਨਾ ਪੌਦੇ ਹੈ, ਇੱਥੇ ਸੁਨਸਾਨ ਜੰਗਲ ਵਿੱਚ ਤੁਸੀਂ ਛੱਡ ਕੇ ਜਾ ਰਹੇ ਹੋ। ਕੋਈ ਜਵਾਬ ਨਹੀਂ ਦਿੱਤਾ। ਫਿਰ ਪੁੱਛਿਆ, ਕੀ ਰੱਬ ਦਾ ਹੁਕਮ ਹੈ? ਕਿ ਹਾਂ, ਮੇਰੇ ਰੱਬ ਦਾ ਹੁਕਮ ਹੈ। ਜਦੋਂ ਇੰਨਾ ਕਿਹਾ ਤਾਂ ਹਜ਼ਰਤ ਹਾਜਰਾ ਨੇ ਕਿਹਾ ਕਿ ਅਗਰ ਰੱਬ ਦਾ ਹੁਕਮ ਹੈ ਤਾਂ ਫਿਰ ਸਾਨੂੰ ਕੋਈ ਪਰਵਾਹ ਨਹੀਂ। ਹਜ਼ਰਤ ਹਾਜਰਾ ਖਜੂਰਾਂ ਖਾਂਦੀ ਰਹੀ, ਬੱਚੇ ਨੂੰ ਦੁੱਧ ਪਿਆਉਂਦੀ ਰਹੀ। ਆਖਿਰਕਾਰ ਖਜੂਰਾਂ ਖਤਮ ਹੋ ਗਈਆਂ, ਪਾਣੀ ਖਤਮ ਹੋ ਗਿਆ। ਤਾਂ ਹਜ਼ਰਤ ਇਸਮਾਈਲ ਨੂੰ ਜਦੋਂ ਭੁੱਖ ਲੱਗੀ, ਰੋਣ ਲੱਗੇ, ਕਰਲਾਣ ਲੱਗੇ, ਤਾਂ ਹਜ਼ਰਤ ਹਾਜਰਾ ਪਾਣੀ ਦੀ ਤਲਾਸ਼ ਵਾਸਤੇ, ਉੱਥੇ ਸਫਾ ਤੇ ਮਰਵਾ ਦੋ ਪਹਾੜੀਆਂ ਹਨ। ਲੋਕ ਹਾਜੀ ਹਜ ਕਰਨ ਜਾਂਦੇ ਹੈ ਤਾਂ ਉੱਥੇ ਸਫਾ ਮਰਵਾ ਪਹਾੜੀਆਂ ਦੇ ਦਰਮਿਆਨ 'ਚ ਸਈ ਕਰਦੇ ਆ, ਯਾਨੀ ਕਿ ਦੌੜਦੇ ਆ। ਹਜ਼ਰਤ ਹਾਜਰਾ ਉੱਥੇ ਦੌੜੀ।
ਜੀ।
ਲੇਕਿਨ ਜਦੋਂ ਸੱਤ ਚੱਕਰ ਲਾ ਲਏ ਤਾਂ ਹਜ਼ਰਤ ਇਸਮਾਈਲ ਜਿੱਥੇ ਅੱਡੀ ਰਗੜ ਰਹੇ ਸੀ, ਉਹ ਜਿੱਥੇ ਅੱਡੀ ਰਗੜ ਰਹੇ ਸੀ, ਉੱਥੋਂ ਰੱਬ ਨੇ ਪਾਣੀ ਦਾ ਇੱਕ ਚਸ਼ਮਾ, ਫੁਆਰਾ ਪੈਦਾ ਕਰਤਾ।
ਜੀ
ਕੁਦਰਤ ਰੱਬ ਦੀ ਸੀ, ਉੱਥੇ ਪਾਣੀ ਨਿਕਲਣ ਲੱਗ ਗਿਆ, ਜਿਹਨੂੰ ਅੱਜ ਆਪਾਂ ਆਬੇ ਜ਼ਮਜ਼ਮ ਕਹਿੰਦੇ ਹਾਂ, ਜਿਹੜਾ ਲੋਕ ਹਾਜੀ ਲੋਕ ਲੈ ਕੇ ਆਉਂਦੇ ਆ, ਉਹੀ ਆਬੇ ਜ਼ਮਜ਼ਮ ਹੈ ਕਿ ਜਿਹੜਾ ਹਜ਼ਰਤ ਇਸਮਾਈਲ ਦੀ ਅੱਡੀ ਦੇ ਥੱਲੋਂ ਨਿਕਲਿਆ ਹੋਇਆ ਪਾਣੀ।
ਜੀ।
ਉਹ ਜਦੋਂ ਪਾਣੀ ਨਿਕਲਿਆ, ਹਜ਼ਰਤ ਹਾਜਰਾ ਨੇ ਵੇਖਿਆ ਕਿ ਵੀ ਇੱਥੇ ਜੰਗਲ 'ਚ ਪਾਣੀ ਫੈਲ ਜਾਣਾ, ਕਿਧਰੇ ਇਹ ਨਾ ਖਤਮ ਹੋ ਜੇ, ਤੇ ਚਾਰਾਂ ਪਾਸੇ ਉਹਦੇ ਵੱਟ ਬਣਾਈ, ਆਪਾਂ ਪੰਜਾਬੀ 'ਚ ਕਹਿੰਦੇ ਆ ਵੱਟ। ਤੇ ਨਾਲੇ ਉਹ ਕਹਿਣ ਲੱਗੀ, ਕਿਉਂਕਿ ਸੁਰਿਆਨੀ ਜ਼ਬਾਨ ਬੋਲਦੀ ਸੀ, ਉਹ ਕਹਿੰਦੀ ਜ਼ਮ ਜ਼ਮ ਜ਼ਮ, ਯਾਨੀ ਰੁਕ ਰੁਕ ਰੁਕ, ਪਾਣੀ ਨੂੰ ਕਹਿੰਦੀ, ਕਿਉਂਕਿ ਜ਼ਮ ਜ਼ਮ ਕਹਿੰਦੇ ਰੁਕ ਰੁਕ। ਤਾਂ ਉਹਦਾ ਨਾਂ ਪਾਣੀ ਦਾ ਆਬੇ ਜ਼ਮਜ਼ਮ। ਆਬ ਕਹਿੰਦੇ ਪਾਣੀ ਨੂੰ, ਜਿਵੇਂ ਪੰਜ ਆਬ, ਪੰਜ ਪਾਣੀ।
ਜੀ।
ਆਬੇ ਜ਼ਮਜ਼ਮ ਯਾਨੀ ਜ਼ਮਜ਼ਮ ਦਾ ਪਾਣੀ। ਉਹ ਉੱਥੋਂ ਸ਼ੁਰੂ ਹੋਇਆ, ਆਬੇ ਜ਼ਮਜ਼ਮ ਦਾ ਪਾਣੀ ਪੀਂਦੇ ਰਹੇ। ਉਹਦੀ ਖਾਸੀਅਤ ਇਹ ਹੈ ਕਿ ਅਗਰ ਭੁੱਖ ਦੀ ਨੀਅਤ ਨਾਲ ਪੀ ਲਓ, ਭੁੱਖ ਮਿਟ ਜਾਂਦੀ ਹੈ, ਅਗਰ ਪਿਆਸ ਦੀ ਨੀਅਤ ਨਾਲ ਪੀਓ ਤਾਂ ਪਿਆਸ ਮਿਟ ਜਾਂਦੀ ਹੈ।
ਜੀ।
ਹਜ਼ਰਤ ਇਸਮਾਈਲ ਹੋਰ ਵੱਡੇ ਹੋ ਗਏ। ਜਦੋਂ ਵੱਡੇ ਹੋ ਗਏ, ਰੱਬ ਦਾ ਫਿਰ ਇੱਕ ਹੋਰ ਹੁਕਮ ਆਉਂਦਾ ਹੈ ਕਿ ਤੁਸੀਂ ਇਬਰਾਹੀਮ ਕੁਰਬਾਨੀ ਕਰੋ।
ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਨੇ ਪੁੱਛਿਆ, ਮਾਲਕਾ, ਕਿਸ ਚੀਜ਼ ਦੀ ਕੁਰਬਾਨੀ ਕਰਾਂ? ਕਿ ਜਿਹੜੀ ਸਭ ਤੋਂ ਜ਼ਿਆਦਾ ਤੁਹਾਨੂੰ ਚੀਜ਼ ਪਿਆਰੀ ਹੈ, ਜਿਹਦੇ ਨਾਲ ਸਭ ਤੋਂ ਜ਼ਿਆਦਾ ਤੁਸੀਂ ਮੁਹੱਬਤ ਕਰਦੇ ਹੋ, ਉਹਦੀ ਕੁਰਬਾਨੀ ਕਰੋ।
ਹੂੰ ਹੂੰ
ਹਜ਼ਰਤ ਇਬਰਾਹੀਮ ਨੇ ਕਿਹਾ, ਮੈਂ ਸਭ ਤੋਂ ਜ਼ਿਆਦਾ ਤਾਂ ਆਪਣੇ ਬੇਟੇ ਇਸਮਾਈਲ ਨਾਲ ਕਰਦਾ, ਪੁੱਤਰ ਨਾਲ ਕਰਦਾ।
ਆਪਣੇ ਪੁੱਤਰ ਨੂੰ, ਇਸਮਾਇਲ ਨੂੰ ਤਿਆਰ ਕਰ ਜੀ।
ਉਹਨਾਂ ਨੂੰ ਨਾਲ ਲੈ ਗਏ, ਰੱਸੀਆਂ ਲੈ ਗਏ, ਲਿਜਾ ਕੇ ਤੇ ਸਾਹਮਣੇ ਬਿਠਾ ਲਿਆ ਕਿ ਪੁੱਤ, ਕੱਲ੍ਹ ਨੂੰ ਤਾਰੀਖ ਲਿਖਣ ਵਾਲੇ ਇਹ ਨਾ ਲਿਖਣ ਵੀ ਅਚਾਨਕ ਆਪਣੇ ਬੇਟੇ ਨੂੰ ਕੁਰਬਾਨੀ ਕਰਤਾ, ਉਹਨੂੰ ਰੱਬ ਦੀ ਰਾਹ ਤੇ ਕੁਰਬਾਨ ਕਰਤਾ, ਉਹਦੀ ਬਲੀ ਦੇਤੀ। ਐ ਨਾ ਕਹਿਣ, ਪਹਿਲਾਂ ਸੁਣ ਲੈ ਮੇਰੀ ਗੱਲ।
ਹੂੰ
ਉਹ ਸਾਰੀ ਗੱਲਬਾਤ ਜਦੋਂ ਦੱਸੀ ਕਿ ਰੱਬ ਨੂੰ ਤੇਰੀ ਕੁਰਬਾਨੀ ਪਸੰਦ ਹੈ, ਮੈਂ ਤੈਨੂੰ ਕੁਰਬਾਨੀ ਕਰਨ ਵਾਸਤੇ ਲਿਆਇਆ, ਤਾਂ ਹਜ਼ਰਤ ਇਸਮਾਈਲ ਨੇ ਬੜਾ ਸੋਹਣਾ ਜਵਾਬ ਦਿੱਤਾ ਸੀ। ਕਹਿੰਦਾ, ਅੱਬਾ ਜੀ, ਪਿਤਾ ਜੀ, ਅਗਰ ਰੱਬ ਨੂੰ ਮੇਰੀ ਕੁਰਬਾਨੀ ਮਨਜ਼ੂਰ ਹੈ, ਇਹ ਮੇਰੀ ਇੱਕ ਜਾਨ ਹੈ, ਅਗਰ ਲੱਖਾਂ ਜਾਨਾਂ ਹੁੰਦੀਆਂ ਇੱਕ ਇੱਕ ਕਰਕੇ ਮੈਂ ਕੁਰਬਾਨ ਕਰ ਦਿੰਦਾ, ਤੁਸੀਂ ਦੇਰ ਨਾ ਕਰੋ,
ਹੂੰ ਜੀ।
ਕਿਉਂਕਿ ਜਾਣਾ ਤਾਂ ਮੈਂ ਰੱਬ ਕੋਲ ਹੀ ਹੈ। ਅਗਰ ਰੱਬ ਦੇ ਅੱਜ ਬੁਲਾਵੇ ਤੇ ਜਾ ਰਿਹਾ ਤੇ ਮੈਨੂੰ ਇਸ ਤੋਂ ਵੱਡੀ ਹੋਰ ਕੀ ਉਪਲਬਧੀ ਹੋ ਸਕਦੀ ਹੈ?
ਜੀ।
ਜਲਦੀ ਕਰੋ। ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਨੇ ਫਿਰ ਕੁਰਬਾਨੀ ਦੇ ਇਰਾਦੇ ਨਾਲ ਛੁਰੀ ਚੱਕੀ, ਲੇਕਿਨ ਰੱਬ ਤਾਂ ਦਿਲਾਂ ਦੇ ਹਾਲ ਨੂੰ ਜਾਣਦਾ ਹੈ।
ਹੂੰ
ਉਹਨੇ ਵੇਖਿਆ ਕਿ ਤਿਆਰ ਹੈ, ਤਾਂ ਹਜ਼ਰਤ ਇਬਰਾ ਇਸਮਾਈਲ ਅਲੈਹਿ ਸਲਾਮ ਨੂੰ, ਬੇਟੇ ਨੂੰ ਉੱਥੋਂ ਥੱਲੋਂ ਕੱਢਿਆ, ਇੱਕ ਜੰਨਤ ਦੁੰਬਾ ਲਿਆ ਕੇ ਕੁਰਬਾਨੀ ਕਰਵਾ ਕੇ ਹਜ਼ਰਤ ਇਬਰਾਹੀਮ ਨੂੰ ਮੁਬਾਰਕਬਾਦ ਦਿੱਤੀ ਕਿ ਇਬਰਾਹੀਮ, ਜਾ, ਤੂੰ ਮੇਰਾ ਖਲੀਲ ਹੈ, ਮੇਰਾ ਦੋਸਤ ਅੱਜ ਤੋਂ, ਕਿਉਂਕਿ ਜਿਹੜੀ ਵੀ ਮੈਂ ਤੇਰੀ ਤੀ ਪ੍ਰੀਖਿਆ ਲਈ, ਪਰ ਹਰੇਕ ਪ੍ਰੀਖਿਆ ਤੇ ਤੂੰ ਕਾਮਯਾਬ ਹੋਇਆ।
ਹੂੰ ਹੂੰ ਜੀ।
ਤੈਨੂੰ ਘਰ ਛੱਡਣਾ ਪਿਆ ਮੇਰੇ ਵਾਸਤੇ, ਆਪਣੇ ਤਨ ਨੂੰ ਅੱਗ ਵਿੱਚ ਸੱਟਣਾ ਪਿਆ, ਆਪਣੇ ਬੱਚੇ ਦੀ ਕੁਰਬਾਨੀ, ਆਪਣੇ ਬੱਚੇ ਦੀ ਜੁਦਾਈ, ਸਾਰਾ ਤੂੰ ਬਰਦਾਸ਼ਤ ਕੀਤਾ, ਕਿਸੇ ਦੇ ਵਿੱਚ ਵੀ ਤੂੰ ਇਨਕਾਰ ਨਹੀਂ ਕੀਤਾ।
ਹੂੰ ਜੀ। ਤੂੰ ਫੇਲ ਨਹੀਂ ਹੋਇਆ।
ਹਾਂ, ਬਾਕੀ
ਜੀ ਮੌਲਾਨਾ ਸਾਹਿਬ, ਅਸੀਂ ਅੱਜ ਦੇ ਪਰਿਪੇਖ ਦੇ ਵਿੱਚ ਗੱਲ ਕਰਨਾ ਚਾਹਾਂਗੇ। ਸਿਰਫ ਕੁਰਬਾਨੀ ਕਰਨੀ, ਬਕਰੀਦ ਵੇਲੇ ਬੱਕਰਾ ਜਾਂ ਕੁਰਬਾਨੀ ਕਰਨੀ, ਕਿਸੇ ਜਾਨਵਰ ਨੂੰ ਜ਼ਿਬਾ ਕਰਨਾ ਹੀ ਇੱਥੋਂ ਤੱਕ ਨਾ ਸੀਮਤ ਰਹਿ ਜਾਏ। ਇਸ ਕੁਰਬਾਨੀ ਦੇ ਅੱਜ ਦੇ ਪਰਿਪੇਖ ਦੇ ਵਿੱਚ ਕੀ ਮਾਇਨੇ ਨੇ? ਅਸੀਂ ਹੁਣ ਰੱਬ ਦੀ ਰਾਹ 'ਚ ਕਿਹੜੀ ਅਜਿਹੀ ਕੁਰਬਾਨੀ ਕਰੀਏ ਜਿਹੜੀ ਕਿ ਰੱਬ ਨੂੰ ਮਨਜ਼ੂਰ ਹੋਵੇ? ਇਹ ਤੁਸੀਂ ਸਾਨੂੰ ਉਸ ਵੇਲੇ ਦੀ ਗੱਲ ਦੱਸੀ, ਅੱਜ ਦੇ ਪਰਿਪੇਖ 'ਚ ਦੱਸੋ।
ਦੇਖੋ, ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੂੰ ਜਦੋਂ ਪੁੱਛਿਆ ਸਹਾਬਾ ਕਿਰਾਮ ਨੇ ਕਿ ਯਾ ਰਸੂਲੁੱਲਾਹ, ਕੁਰਬਾਨੀ ਚ ਸਾਡੇ ਵਾਸਤੇ ਕੀ ਹੈ?
ਹੂੰ
ਤਾਂ ਆਪਨੇ ਫਰਮਾਇਆ ਕਿ ਹਜ਼ਰਤ ਇਬਰਾਹੀਮ ਦੀ ਸੁੰਨਤ, ਯਾਨੀ ਉਹਨਾਂ ਦਾ ਤਰੀਕਾ ਹੈ, ਇਨੀ ਤਾਰੀਖ ਨੂੰ ਯਾਦ ਰੱਖਣਾ ਹੈ।
ਜੀ। ਹੂੰ
ਦੂਜਾ ਕੀ ਹੈ ਕਿ ਹਰ ਜਾਨਵਰ ਜਿਹੜਾ ਤੁਸੀਂ ਜ਼ਿਬਾ ਕਰਦੇ ਹੋ, ਉਹਦੇ ਹਰ ਬਾਲ ਬਦਲੇ ਤੁਹਾਨੂੰ ਨੇਕੀ ਮਿਲਦੀ ਹੈ, ਔਰ ਇੱਥੋਂ ਇੱਕ ਸੇਧ ਮਿਲਦੀ ਹੈ ਕਿ ਆਪਾਂ ਜਿਹੜੇ ਹੈ ਆਪਣੇ ਰੱਬ ਨੂੰ, ਰੱਬ ਦੀ ਰਜ਼ਾ ਵਾਸਤੇ ਜਿਹੜੀ ਵੀ ਚੀਜ਼ ਆਪਾਂ ਨੂੰ ਤਿਆਗਣੀ ਪਵੇ, ਜਿਹੜੀ ਵੀ ਚੀਜ਼ ਆਪਾਂ ਨੂੰ ਕੁਰਬਾਨ ਕਰਨੀ ਪਵੇ, ਆਪਾਂ ਤਿਆਰ ਰਹੀਏ, ਕਿਉਂਕਿ ਇਸ 'ਚ ਹੀ ਆਪਣੀ ਕਾਮਯਾਬੀ ਹੈ, ਇਸ 'ਚ ਹੀ ਭਲਾ ਹੈ।
ਹੂੰ ਜੀ। ਹੂੰ ਹੂੰ
ਕਿਉਂਕਿ ਬੰਦਾ ਆਮਦ ਬਰਾਏ ਬੰਦਗੀ, ਬੇਬੰਦਗੀ ਸ਼ਰਮਿੰਦਗੀ। ਰੱਬ ਨੇ ਸਿਰਫ ਔਰ ਸਿਰਫ ਆਪਣੀ ਰਜ਼ਾ ਵਾਸਤੇ, ਬੰਦਗੀ ਵਾਸਤੇ ਆਪਾਂ ਨੂੰ ਬਣਾਇਆ ਹੈ।
ਜੀ।
ਜਿਹੜੀ ਚੀਜ਼ ਤੇ ਉਹ ਰਾਜ਼ੀ ਹੋਵੇ, ਉਹ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ ਤੇ ਜਿਹੜੀ ਚੀਜ਼ ਤੇ ਉਹ ਨਾਰਾਜ਼ ਹੋਵੇ, ਉਹ ਆਪਾਂ ਨੂੰ ਕੰਮ ਤਿਆਗ ਦੇਣਾ ਚਾਹੀਦਾ ਹੈ।
ਜੀ ਬਿਲਕੁਲ, ਨਾਰਾਜ਼ਗੀ ਜਿਹੜੀ ਹੈ ਉਹ ਸਾਨੂੰ ਪਤਾ ਹੈ ਵੀ ਸਾਡੇ ਗੁੱਸੇ ਨਾਲ, ਸਾਡੇ ਗੁਮਾਨ ਨਾਲ, ਸਾਡੇ ਭ੍ਰਸ਼ਟਾਚਾਰ ਦੇ ਨਾਲ, ਸਾਡੀ ਬੇਈਮਾਨੀ ਦੇ ਨਾਲ, ਸਾਡਾ ਕਿਸੇ ਦੇ ਪ੍ਰਤੀ ਉਸ ਦਾ ਬੁਰਾ ਤੱਕਣ ਦੇ ਨਾਲ ਸਾਡਾ ਉਹ ਖੁਦਾ ਜਿਹੜਾ ਹੈ, ਸਾਡਾ ਰੱਬ ਜਿਹੜਾ ਉਹ ਨਾਰਾਜ਼ ਹੋਵੇਗਾ। ਸੋ ਅਸੀਂ ਪਹਿਲਾਂ ਇਹਨਾਂ ਚੀਜ਼ਾਂ ਦੀ ਕੁਰਬਾਨੀ ਕਰੀਏ ਤੇ ਫਿਰ ਰੱਬ ਦੀ ਰਾਹ 'ਚ ਅੱਗੇ ਵਧੀਏ। ਮੌਲਾਨਾ ਸਾਹਿਬ, ਤੁਸੀਂ ਕੀ ਕਹੋਗੇ, ਹੋਰ ਅਸੀਂ ਅਜਿਹਾ ਕੀ ਕਰ ਸਕਦੇ ਹਾਂ ਵੀ ਸਾਡਾ ਰੱਬ ਜਿਹੜਾ ਉਹ ਖੁਸ਼ ਹੋਵੇ, ਜਿਹੜਾ ਸਾਡੇ ਲਈ ਕਰਨਾ ਵੀ ਸੌਖਾ ਹੋਵੇ? ਕਿਉਂਕਿ ਔਖਾ ਕੰਮ ਉਹ ਵੀ ਰੱਬ ਦੀ ਰਾਹ ਤੇ ਅਸੀਂ ਨਹੀਂ ਕਰਦੇ। ਅਸੀਂ ਸੋਚਦੇ ਹਾਂ ਜਦੋਂ ਔਖਾ ਕੰਮ ਕਰਨਾ ਪੈਂਦਾ ਫਿਰ ਅਸੀਂ ਰੱਬ ਦੀ ਹੋਂਦ ਤੇ ਹੀ ਸਵਾਲੀਆ ਚਿੰਨ੍ਹ ਲਾ ਦਿੰਦੇ ਹਾਂ ਜਦੋਂ ਸਾਨੂੰ ਔਖਾ ਕੰਮ ਕਰਨਾ ਪੈਂਦਾ ਹੈਗਾ। ਸੌਖਿਆਂ ਅਸੀਂ ਕਿਸ ਤਰ੍ਹਾਂ ਆਪਣੇ ਰੱਬ ਨੂੰ ਖੁਸ਼ ਕਰ ਸਕਦੇ ਹਾਂ, ਕਿਵੇਂ ਅਸੀਂ ਕੁਦਰਤ ਦੇ ਨੇੜੇ ਹੋ ਸਕਦੇ ਹਾਂ?
ਦੇਖੀਏ, ਸਿਰਫ ਇੱਕ ਗੱਲ ਹੈ ਕਿ ਜਿਹੜੀ ਕਾਇਨਾਤ ਰੱਬ ਨੇ ਬਣਾਈ ਹੈ, ਜਿਹੜੀ ਸ੍ਰਿਸ਼ਟੀ ਰਚੀ ਹੈ ਰੱਬ ਨੇ, ਚਾਹੇ ਉਹ ਇਨਸਾਨ ਹੈ, ਜਾਨਵਰ ਹੈ, ਪੇੜ ਹੈ, ਪੌਦੇ ਹੈ, ਉਹਦੀ ਬਣਾਈ ਹੋਈ ਜਿਹੜੀ ਚੀਜ਼ ਹੈ, ਉਹਦੇ ਨਾਲ ਆਪਾਂ ਪ੍ਰੇਮ ਕਰਨਾ ਸ਼ੁਰੂ ਕਰ ਦਈਏ, ਉਸ ਤੋਂ ਰੱਬ ਰਾਜ਼ੀ ਹੋ ਜਾਣਾ।
ਜੀ, ਹੂੰ ਜੀ, ਹੂੰ
ਅਗਰ ਉਹਦੇ ਨਾਲ ਆਪਾਂ ਨਫ਼ਰਤ ਕਰਦੇ ਹਾਂ ਤਾਂ ਫਿਰ ਰੱਬ ਨਾਰਾਜ਼ ਹੈ।
ਜੀ।
ਚਾਹੇ ਜਾਨਵਰ ਹੈ, ਉਹਦੇ ਨਾਲ ਪ੍ਰੇਮ ਕਰੋ, ਠੀਕ ਹੈ, ਉਹਦੀ ਪ੍ਰਕਿਰਤੀ ਹੈ, ਉਹਦੇ ਨਾਲ ਪ੍ਰੇਮ ਕਰੋ ਤਾਂ ਉਹ ਰੱਬ ਰਾਜ਼ੀ ਹੈ।
ਜੀ।
ਠੀਕ ਹੈ, ਇਹ ਸਾਰੀਆਂ ਗੱਲਾਂ ਇਹਦੇ ਅੰਦਰ ਆ ਜਾਂਦੀਆਂ ਹੈ। ਤੇ ਉਹਦੇ ਵਿੱਚ ਕੀ ਹੈ ਕਿ ਕੋਈ ਵੀ ਹੈ, ਹੁਣ ਭੁੱਖਾ, ਉਹਨੂੰ ਆਪਾਂ ਰੋਟੀ ਖਵਾਤੀ, ਇਹ ਰੱਬ ਰਾਜ਼ੀ ਹੋ ਜਾਂਦਾ ਹੈ। ਅਗਰ ਪਿਆਸਾ ਹੈ, ਉਹਨੂੰ ਪਾਣੀ ਪਿਆ ਤਾ ਰੱਬ ਰਾਜ਼ੀ ਹੁੰਦਾ ਹੈ। ਇੱਥੋਂ ਤੱਕ ਕਿ ਲਿਖਿਆ ਕਿ ਕੋਈ ਬੰਦਾ ਇੱਕ ਪਿਆਸਾ ਸੀ, ਉਹ ਆ ਰਿਹਾ ਸੀ ਜੰਗਲ, ਪਿਆਸ ਬਹੁਤ ਲੱਗੀ ਸੀ, ਇੱਕ ਖੂਹ ਆਇਆ, ਉਹ ਖੂਹ ਦੇ ਵਿੱਚ ਵੇਖਿਆ ਕਿ ਰੱਸੀ ਨਹੀਂ ਹੈ, ਕੋਈ ਬਾਲਟੀ ਨਹੀਂ ਹੈ, ਉਹ ਪੱਗ ਲਾਹੀ, ਪੱਗ ਭੇ ਭੇ ਕੇ ਆਪਣੀ ਪਿਆਸ ਬੁਝਾ ਲਈ।
ਹੂੰ
ਨੇੜੇ ਇੱਕ ਕੋਈ ਕੁੱਤਾ, ਉਹਦੀ ਜਿੱਭ ਬਾਹਰ ਨਿਕਲੀ ਪਈ ਸੀ ਵਿਚਾਰੇ ਦੀ, ਉਹਨੇ ਫੇਰ ਦੁਬਾਰਾ ਗਿਆ, ਜਾ ਕੇ ਫੇਰ ਪੱਗ ਭਿਆ ਕਰੇ ਤੇ ਕੁੱਤੇ ਦੇ ਮੂੰਹ 'ਚ ਨਿਚੋੜ ਦਿਆ ਕਰੇ।
ਜੀ,
ਰੱਬ ਨੂੰ ਇਹੀ ਪਸੰਦ ਆ ਗਿਆ, ਉੱਥੇ ਹੀ ਰੱਬ ਨੇ ਸਭ ਕੁਝ ਉਸ ਆਪਣੇ ਬੰਦੇ ਨੂੰ ਦੇਤਾ।
ਹੂੰ ਜੀ।
ਦੇਖੋ, ਬਾਬਾ ਬੁੱਲੇ ਸ਼ਾਹ ਕਹਿੰਦੇ ਨੇ, ਜੇ ਮੈਂ ਵੇਖਾਂ ਆਪਣੇ ਅਮਲਾਂ ਵੱਲੇ, ਕੁਝ ਨਹੀਂ ਮੇਰੇ ਪੱਲੇ, ਜੇ ਮੈਂ ਵੇਖਾਂ ਤੇਰੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ।
ਹੂੰ
ਰੱਬ ਦੀ ਰਹਿਮਤ ਬਹੁਤ ਵੱਡੀ ਹੈ। ਆਪਾਂ ਨੂੰ ਤਾਂ ਇਹ ਚਾਹੀਦਾ ਹੈ ਕਿ ਆਪਾਂ ਚੰਗੇ ਅਮਲ ਕਰੀਏ, ਚੰਗੇ ਕੰਮ ਕਰੀਏ, ਕਿਉਂਕਿ ਹਰੇਕ ਚੰਗੇ ਕੰਮ ਤੇ ਰੱਬ ਰਾਜ਼ੀ ਹੁੰਦਾ ਹੈ। ਮੰਦੇ ਕੰਮਾਂ ਨੂੰ ਆਪਾਂ ਛੱਡ ਦਈਏ, ਬੁਰਾਈਆਂ ਨੂੰ ਆਪਾਂ ਛੱਡ ਦਈਏ। ਇਹੀ ਕੁਰਬਾਨੀ ਹੈ, ਇਹੀ ਕਾਮਯਾਬੀ ਹੈ। ਅੱਜ ਹਰੇਕ ਬੰਦੇ ਨੂੰ ਪਤਾ ਹੈ ਕਿ ਮੰਦਾ ਕੀ ਹੈ ਤੇ ਚੰਗਾ ਕੀ ਹੈ। ਭੁੱਲ ਨਹੀਂ, ਜਾਣ ਬੁੱਝ ਕੇ ਬੰਦਾ ਕਰਦਾ ਹੈ, ਨਾ ਕਿ ਅਣਜਾਣੇ 'ਚ ਕਰਦਾ ਹੈ।
ਜੀ। ਮੌਲਾਨਾ ਸਾਹਿਬ, ਕੁਰਬਾਨੀ ਦੀ ਗੱਲ ਅਸੀਂ ਕਰਦੇ ਹਾਂ, ਬਹੁਤ ਵਾਰੀ ਇਹ ਵੀ ਦੇਖ ਲਿਆ ਜਾਂਦਾ ਹੈ ਜਦੋਂ ਪ੍ਰੇਮ ਕਰਨ ਦੀ ਗੱਲ ਆਉਂਦੀ ਹੈ ਤਾਂ ਫਿਰ ਉਸ ਜਾਨਵਰ ਨੂੰ ਕੁਰਬਾਨ ਕਿਉਂ ਕੀਤਾ ਜਾਂਦਾ ਹੈਗਾ? ਅਸੀਂ ਇਸ ਨੂੰ ਕਿਸ ਤਰ੍ਹਾਂ ਦੇਖੀਏ? ਇਹ ਗੱਲ ਸਾਨੂੰ ਇਤਿਹਾਸ ਦੇ ਪੰਨਿਆਂ ਚੋਂ ਤੇ ਜਿਹੜੀ ਗੱਲ ਹੈ ਉਹ ਸਾਨੂੰ ਸਮਝਾਓ ਵੀ ਇਹ ਕਿਵੇਂ ਇਹ ਕਿਵੇਂ?
ਦੇਖੋ, ਜਿਹੜੀ ਸਾਰੀ ਸ੍ਰਿਸ਼ਟੀ ਬਣਾਈ ਹੈ ਰੱਬ ਨੇ,
ਜੀ,
ਉਹ ਸਿਰਫ ਮਨੁੱਖ ਵਾਸਤੇ ਬਣਾਈ ਹੈ।
ਹੂੰ
ਅਗਰ ਆਪਾਂ ਡੀਪ 'ਚ ਜਾਈਏ, ਗਹਿਰਾਈ 'ਚ ਜਾਈਏ, ਅਗਰ ਗਾਂ ਬਣਾਈ ਹੈ ਇਨਸਾਨ ਦੇ ਫਾਇਦੇ ਵਾਸਤੇ, ਕਿਉਂਕਿ ਉਹਨੇ ਦੁੱਧ ਪੀਣਾ ਹੈ।
ਜੀ, ਜੀ, ਹੂੰ
ਉਹਦੇ ਅੰਦਰ ਜਿਹੜੇ ਬੱਚੇ ਪੈਦਾ ਹੋਣੇ ਆ, ਉਹਨਾਂ ਦੇ ਕੋਈ ਵਾਹੀ 'ਚ ਇਸਤੇਮਾਲ ਹੋਣੇ ਆ, ਕੋਈ ਕਿਸੇ ਇਸਤੇਮਾਲ।
ਜੀ।
ਅਗਰ ਐਸੇ ਤਰੀਕੇ ਨਾਲ ਜੰਗਲ 'ਚ ਜਿਹੜੇ ਨੀਲ ਗਾਏ ਤੇ ਹਿਰਨ ਬਣਾਏ ਹੈ, ਇਹ ਵੀ ਇਨਸਾਨ ਵਾਸਤੇ।
ਹੂੰ
ਜਿਹੜੇ ਪੇੜ ਪੌਦੇ ਬਣਾਏ, ਇਹ ਵੀ ਇਨਸਾਨ ਵਾਸਤੇ।
ਜੀ।
ਜਿਹੜੇ ਪਾਣੀ ਦੇ ਦਰਿਆ ਬਣਾਏ, ਇਹ ਵੀ ਇਨਸਾਨ ਵਾਸਤੇ।
ਹੂੰ
ਜ਼ਮੀਨ ਨੂੰ ਸਮਤਲ ਕੀਤਾ ਇਨਸਾਨ ਵਾਸਤੇ।
ਬਿਲਕੁਲ।
ਆਸਮਾਨ ਤੇ ਤਾਰੇ ਲਾਏ ਇਨਸਾਨ ਵਾਸਤੇ। ਚੰਨ ਸੂਰਜ ਪੈਦਾ ਕੀਤੇ, ਸਾਰੀਆਂ ਚੀਜ਼ਾਂ ਇਨਸਾਨ ਵਾਸਤੇ ਹੈ। ਉਹਦਾ ਆਪਾਂ ਇਸਤੇਮਾਲ ਕਰੀਏ ਜਾਂ ਨਾ ਕਰੀਏ, ਲੇਕਿਨ ਹੈ ਇਨਸਾਨ ਵਾਸਤੇ।
ਹੂੰ ਜੀ।
ਤੇ ਐਸੇ ਤਰੀਕੇ ਨਾਲ ਕੀ ਹੈ ਕਿ ਅਗਰ ਆਪਾਂ ਪਾਲਕ ਨੂੰ ਤੋੜ ਕੇ ਖਾਂਦੇ ਹਾਂ ਤੇ ਪਾਲਕ ਦੇ ਅੰਦਰ ਵੀ ਜਾਨ ਹੈ, ਇਹ ਨਹੀਂ ਕਿ ਜਾਨ ਨਹੀਂ, ਲੇਕਿਨ ਅਗਰ ਆਪਾਂ ਇਹ ਸੋਚ ਕੇ ਕਿ ਇਹਦੇ ਅੰਦਰ ਜਾਨ ਹੈ, ਆਪਾਂ ਨਹੀਂ ਤੋੜਦੇ, ਤੇ ਆਪਾਂ ਭੁੱਖੇ ਮਰਾਂਗੇ।
ਹੂੰ ਹੂੰ
ਅਗਰ ਆਪਾਂ ਮੂਲੀ ਪੱਟਦੇ ਹਾਂ, ਉਹਦੇ ਅੰਦਰ ਵੀ ਜਾਨ ਹੈ, ਗਾਜਰ ਦੇ ਅੰਦਰ ਵੀ ਜਾਨ ਹੈ, ਕਿਉਂਕਿ ਬਗੈਰ ਜਾਨ ਤੋਂ ਕੋਈ ਫਲ ਨਹੀਂ ਸਕਦਾ, ਬੜ੍ਹ ਨਹੀਂ ਸਕਦਾ।
ਹੂੰ ਜੀ।
ਹਰੇਕ ਜਾਨ ਹੈ। ਐਸੇ ਤਰੀਕੇ ਨਾਲ ਅਗਰ ਬਨੀਅਤ ਇਸ ਵਾਸਤੇ ਕਿ ਆਪਾਂ ਭੁੱਖ ਮਿਟਾਣੀ ਹੈ, ਕਿਉਂਕਿ ਅੱਜ ਤੋਂ ਅਗਰ ਆਪਾਂ ਕਈ ਸੈਂਕੜਾ ਸਾਲ ਪਿੱਛੇ ਚਲੇ ਜਾਓ ਕਿ ਜਿੱਥੇ ਕੋਈ ਵੀ ਚੀਜ਼ ਨਹੀਂ ਸੀ, ਸਿਰਫ ਇਹੀ ਜਾਨਵਰ ਸੀ ਜਿਹੜਾ ਇਨਸਾਨਾਂ ਦਾ ਭੋਜਨ ਸੀ।
ਹੂੰ ਜੀ।
ਅਗਰ ਜ਼ਰੂਰਤ ਦੇ ਮੁਤਾਬਿਕ, ਇਹ ਵੀ ਆਪਣੀ ਜ਼ਰੂਰਤ ਵਾਸਤੇ ਬਣੇ ਹੋਏ ਹੈ, ਅਗਰ ਜ਼ਰੂਰਤ ਵਾਸਤੇ ਆਪਾਂ ਇਸਤੇਮਾਲ ਕਰਦੇ ਹਾਂ ਤੇ ਇਹ ਹੱਤਿਆ ਨਹੀਂ ਹੈ, ਬਲਕਿ ਇਨਸਾਨ ਦੀ ਜ਼ਰੂਰਤ ਹੈ, ਇਨਸਾਨ ਵਾਸਤੇ ਹੀ ਰੱਬ ਨੇ ਬਣਾਇਆ।
ਹੂੰ ਜੀ। ਸੋ ਸਾਨੂੰ ਈਦ ਉਲ ਅਜ਼ਹਾ ਬਾਰੇ ਬਿਹਤਰੀਨ ਜਾਣਕਾਰੀ ਦੇਣ ਲਈ ਮੌਲਾਨਾ ਸਾਹਿਬ, ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਮਿਹਰਬਾਨੀ।